ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦੇ ਸ਼ੁਭ ਦਿਹਾੜੇ ਤੇ ਪਟਿਆਲਾ ਦੇ ਨਿੱਜੀ ਸਕੂਲ ਦੇ ਵਿੱਚ ਜਨਮ ਅਸ਼ਟਮੀ ਦਾ ਤਿਉਹਾਰ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਮਨਾਇਆ ਗਿਆ। ਇਸ ਮੌਕੇ ਝਾਕੀਆਂ ਵੀ ਬਣਾਈਆਂ ਗਈਆਂ ਅਤੇ ਉਹ ਮੌਕੇ ਦੀਆਂ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਸਕੂਲ ਦੇ ਪ੍ਰਬੰਧਕਾਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕੀ ਕਿਹਾ, ਤੁਸੀਂ ਵੀ ਸੁਣੋ।
ਜੀ ਸਾਰਿਆਂ ਨੂੰ ਜੈ ਸ਼੍ਰੀ ਕ੍ਰਿਸ਼ਨ। ਮੈਨੂੰ ਬੜੀ ਖੁਸ਼ੀ ਆ ਸਾਂਝਾ ਕਰਦੇ ਹੋਏ ਕਿ ਜਨਮ ਅਸ਼ਟਮੀ ਦੇ ਉਤਸਵ ਤੇ ਅਸੀਂ ਆਪਣੇ ਸਕੂਲ 'ਚ ਹਰ ਸਾਲ ਜਨਮ ਅਸ਼ਟਮੀ ਸੈਲੀਬ੍ਰੇਟ ਕਰਦੇ ਹਾਂ, ਵੱਖ-ਵੱਖ ਝਾਂਕੀਆਂ ਬਣਾਉਂਦੇ ਹਾਂ ਔਰ ਕੀਰਤਨ ਵੀ ਹੁੰਦਾ, ਭੰਡਾਰਾ ਵੀ ਹੁੰਦਾ, ਹਰ ਤਰ੍ਹਾਂ ਦੇ ਅਰੇਂਜਮੈਂਟ ਕੀਤੇ ਜਾਂਦੇ ਹਨ। ਔਰ ਇਸ ਵਾਰ ਵੀ ਬਹੁਤ ਹੀ ਸੋਹਣਾ ਅਰੇਂਜਮੈਂਟ ਸਾਡੇ ਵੱਲੋਂ ਕੀਤਾ ਗਿਆ ਔਰ 10,000 ਤੋਂ ਵੱਧ ਸੰਗਤ ਐਕਸਪੈਕਟਡ ਹੈ ਕਿ ਮੱਥਾ ਟੇਕ ਕੇ ਜਾ ਚੁੱਕੀ ਹੈ ਔਰ ਅਜੇ ਹੋਰ ਸੰਗਤ ਆ ਰਹੀ ਹੈ। ਔਰ ਇਹ ਸਾਰਾ ਕੁਝ ਜਿਹੜਾ ਹੈ ਸਾਡੇ ਸਕੂਲ ਦੇ ਬੱਚਿਆਂ ਨੇ ਆਪ ਅਰੇਂਜ ਕੀਤਾ ਸਾਡੇ ਸਟਾਫ ਦੀ ਹੈਲਪ ਦੇ ਨਾਲ। ਔਰ ਉਸ ਤੋਂ ਵੱਡੀ ਗੱਲ ਇਹ ਹੈ ਕਿ ਕਿਸੇ ਵੀ ਤਰ੍ਹਾਂ ਦੇ ਕੋਈ ਚਾਰਜੇਸ ਕਿਸੇ ਵੀ ਬੱਚੇ ਤੋਂ ਨਹੀਂ ਲਿੱਤੇ ਗਏ। ਇਵਨ ਕਾਸਟਿਊਮ ਵੀ ਜਿਹੜਾ ਹੈ ਉਹ ਵੀ ਸਕੂਲ ਮੈਨੇਜਮੈਂਟ ਨੇ ਹੀ ਪ੍ਰੋਵਾਈਡ ਕੀਤਾ। ਨਾਲ ਹੀ ਨਾਲ ਜਿਹੜਾ ਸਾਡੇ ਇੱਥੇ ਮੱਥਾ ਵੀ ਟਿਕੇਗਾ, ਉਹ ਵੀ ਡੀਸੀ ਸਾਹਿਬ ਹੁਣੀ ਗਏ ਆ, ਅਸੀਂ ਉਹਨਾਂ ਨੂੰ ਦੱਸਿਆ ਕਿ ਅਸੀਂ ਪਟਿਆਲੇ ਦੀ ਵੈਲਫੇਅਰ ਲਈ, ਡੀਸੀ ਸਾਹਿਬ ਨੇ ਕਿਹਾ ਅਸੀਂ ਡੋਨੇਟ ਕਰਨਾ ਚਾਹੁੰਦਾ ਜਿੰਨਾ ਮੱਥਾ ਇੱਥੇ ਟਿਕ ਰਿਹਾ। ਉਹਨਾਂ ਨੇ ਰੈੱਡ ਕਰਾਸ ਲਈ ਸਾਨੂੰ ਦੱਸਿਆ ਕਿ ਤੁਸੀਂ ਰੈੱਡ ਕਰਾਸ ਨੂੰ ਜ਼ਰੂਰ ਡੋਨੇਟ ਕਰੋ, ਤਾਂ ਜਿੰਨਾ ਵੀ ਮੱਥਾ ਇੱਥੇ ਟਿਕੇਗਾ ਅਸੀਂ ਉਹ ਸਾਰਾ ਦਾ ਸਾਰਾ ਰੈੱਡ ਕਰਾਸ ਨੂੰ ਦੇਵਾਂਗੇ। ਨਾਲ ਹੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਅਸੀਂ ਸਪਾਂਸਰਸ਼ਿਪ ਕੁਝ ਵੀ ਅਸੀਂ ਲੋਕਾਂ ਤੋਂ, ਸ਼ਹਿਰ ਨਿਵਾਸੀਆਂ ਤੋਂ ਨਹੀਂ ਲਿੱਤਾ। ਜੋ ਵੀ ਹੈ ਸਕੂਲ ਮੈਨੇਜਮੈਂਟ ਨੇ ਆਪ ਆਪਣੇ ਆਪ ਅਰੇਂਜ ਕੀਤਾ। ਔਰ
ਇਸ ਵਿੱਚ ਗੈਸਟ ਦੀ ਗੱਲ ਕੀਤੀ ਜਾਵੇ ਤਾਂ ਅੱਜ ਵੀ ਕੋਈ ਸਪੈਸ਼ਲ ਗੈਸਟ ਮੌਕੇ ਤੇ ਪਹੁੰਚੇ ਆ ਉਹਨਾਂ ਦੇ ਵੱਲੋਂ?
ਸੰਗਤ ਰੂਪ ਦੇ ਵਿੱਚ ਸਾਰਾ ਸ਼ਹਿਰ ਪਹੁੰਚਿਆ ਜੀ। ਉਸ ਵਿੱਚ ਸ਼ਹਿਰ ਦੇ ਐਮਐਲਏ ਸਾਹਿਬ ਵੀ ਪਹੁੰਚੇ ਆ ਇੱਥੇ, ਨਾਲ ਡੀਸੀ ਸਾਹਿਬ ਆਏ ਹੋਏ ਸੀਗੇ ਜੀ। ਸਾਡੇ ਨਾਲ ਸਾਡੇ ਸਕੂਲ ਦੇ ਐਡਵਾਈਜ਼ਰੀ ਕਮੇਟੀ ਦੇ ਪ੍ਰੈਜ਼ੀਡੈਂਟ ਬੈਠੇ ਹੈ, ਪ੍ਰਿੰਸ ਵੀਰ ਜੀ, ਜੱਗੀ ਸਵੀਟਸ ਤੋਂ ਪ੍ਰੋਪਰਾਈਟਰ, ਔਰ ਵੀ ਸ਼ਹਿਰ ਦੇ ਵੱਡੇ ਸੱਜਣ, ਬਿਜ਼ਨਸਮੈਨ, ਐਡਮਿਨਿਸਟ੍ਰੇਸ਼ਨ ਵਾਲੇ, ਆਈਏਐਸ, ਪੀਸੀਐਸ, ਆਈਪੀਐਸ, ਸਾਰੇ ਇੱਥੇ ਸੰਗਤ ਰੂਪ ਦੇ ਵਿੱਚ ਮੱਥਾ ਟੇਕ ਕੇ ਗਏ ਔਰ ਸਭ ਨੇ ਬੜਾ ਐਪਰੀਸ਼ੀਏਟ ਕੀਤਾ ਇਸ ਇਵੈਂਟ ਨੂੰ ਜੋ ਅੱਜ ਸਾਡੇ ਸਕੂਲ ਦੇ ਬੱਚਿਆਂ ਨੇ ਔਰ ਸਟਾਫ ਨੇ ਮਿਲ ਕੇ ਆਰਗੇਨਾਈਜ਼ ਕੀਤਾ।
ਅੱਜ ਓਪਨ ਹੀ ਸੀ ਸਾਰਾ, ਕਿਸੇ ਨੂੰ ਬਾਹਰੋਂ
ਹਰ ਸਾਲ ਕੁਛ ਨਾ ਕੁਛ ਨਯਾ ਹੁੰਦਾ ਹੈ, ਇਸ ਵਾਰੀ ਨਵਾਂ ਕੀ ਹੈ ਜੀ?
ਨਵਾਂ ਸਭ ਕੁਝ ਹੀ ਨਵਾਂ ਹੈ ਜੀ। ਹਰ ਵਾਰੀ ਝਾਂਕੀਆਂ ਜਿਹੜੀਆਂ ਬਣਦੀਆਂ ਨੇ, ਇਸ ਵਾਰ ਸਾਰੀਆਂ ਨਵੀਆਂ ਤਰ੍ਹਾਂ ਦੀਆਂ ਝਾਂਕੀਆਂ ਬਣੀਆਂ ਨੇ। ਇੱਕ ਜਗ੍ਹਾ ਤੇ ਅਸੀਂ ਦ੍ਰਿਸ਼ ਦਿਖਾਇਆ ਗੀਤਾ ਉਪਦੇਸ਼ ਦਾ, ਦੂਜੀ ਜਗ੍ਹਾ ਤੇ ਅਸੀਂ ਇੱਕ ਝਾਂਕੀ ਦੇ ਵਿੱਚ ਸੀਤਾ ਮਾਤਾ ਨੂੰ ਦਿਖਾਇਆ, ਜਿਹਦੇ ਵਿੱਚ ਅਸ਼ੋਕ ਵਾਟਿਕਾ ਦਾ ਦ੍ਰਿਸ਼ ਦਿਖਾਇਆ ਗਿਆ। ਨਾਲ ਹੀ ਅਸੀਂ ਰਾਸ ਲੀਲਾ ਇੱਕ ਝਾਂਕੀ ਦੇ ਵਿੱਚ ਦਰਸਾਈ ਹੈ ਔਰ ਤੀਜੀ ਤਰਫ ਇੱਕ ਝਾਂਕੀ ਤਿਆਰ ਹੋਈ ਹੈ ਜਿਹੜੀ ਕਿ ਸ਼ਿਵ ਪਰਿਵਾਰ ਦੀ ਹੈ। ਔਰ ਜਿਹੜੀ ਮੰਦਰ ਹੈ ਉਹ ਵੀ ਬਹੁਤ ਸੋਹਣਾ ਸਾਡੇ ਬੱਚਿਆਂ ਨੇ, ਸਾਡੇ ਟੀਚਰਸ ਨੇ ਮਿਲ ਕੇ ਸਜਾਇਆ ਔਰ ਝੂਲਾ ਜਿਹੜਾ ਹੈ ਉੱਥੇ ਤੁਸੀਂ ਦੇਖ ਸਕਦੇ ਹੋ। ਔਰ ਰੀਤ ਅਨੁਸਾਰ, ਮਰਿਆਦਾ ਅਨੁਸਾਰ 12 ਵਜੇ ਅਸੀਂ ਕ੍ਰਿਸ਼ਨ ਜਨਮ ਨੂੰ ਸੈਲੀਬ੍ਰੇਟ ਕਰਾਂਗੇ ਔਰ ਸਾਰੀ ਸੰਗਤ ਬੜੀ ਖੁਸ਼ ਹੈ ਔਰ ਸਾਰੀ ਸੰਗਤ ਬਹੁਤ ਇੰਜੋਏ ਕਰ ਰਹੀ ਹੈ।
ਰਾਜੀਵ ਜੀ, ਇਸ ਸਕੂਲ ਦੇ ਵਿੱਚ ਹਰ ਧਰਮ ਨੂੰ ਲੈ ਕੇ ਕੋਈ ਨਾ ਕੋਈ ਇਵੈਂਟ ਕੀਤਾ ਜਾਂਦਾ, ਲੱਗਦਾ ਵੀ ਇੱਕ ਤਰੀਕੇ ਦੇ ਨਾਲ ਬੱਚਿਆਂ ਨੂੰ ਜਿਹੜੇ ਭਾਈਚਾਰਕ ਸਾਂਝ ਨੂੰ ਲੈ ਕੇ ਵੀ, ਪਿਆਰ ਨੂੰ ਲੈ ਕੇ ਵੀ ਇੱਕ ਤਰੀਕੇ ਦਾ ਮੈਸੇਜ ਪਹੁੰਚਦਾ ਉਹਨਾਂ ਨੂੰ?
ਸਾਡੀ ਕੋਸ਼ਿਸ਼ ਰਹਿੰਦੀ ਹੈ, ਅਸੀਂ ਖੁਸ਼ ਹਾਂ ਇਸ ਗੱਲ ਨੂੰ ਸੁਣ ਕੇ ਕਿ ਤੁਸੀਂ ਇਸ ਚੀਜ਼ ਨੂੰ ਨੋਟਿਸ ਕੀਤਾ। ਅਸੀਂ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਧਰਮਾਂ ਦੀ ਰਿਸਪੈਕਟ ਕਰਦੇ ਹਾਂ। ਅਸੀਂ ਰੀਸੈਂਟਲੀ ਹੁਣੀ ਜਿਹੜਾ ਹੈ ਕਿ ਈਦ ਤੋਂ ਪਹਿਲਾਂ ਰੋਜ਼ਾ ਇਫਤਿਆਰ, ਜਿਹਦੇ ਵਿੱਚ 1200 ਤੋਂ ਪਲੱਸ ਮੁਸਲਿਮ ਭਰਾਵਾਂ ਦਾ ਰੋਜ਼ਾ ਖੁਲਵਾਇਆ ਸੀਗਾ ਔਰ ਗੁਰਮਤਿ ਸਮਾਗਮ ਵੀ ਅਸੀਂ ਕਰਦੇ ਰਹਿੰਦੇ ਹਾਂ। ਔਰ ਜਿਵੇਂ ਕਿ 350 ਸਾਲਾ ਇਸ ਵਾਰ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹਾਦਤ ਦਾ ਮਨਾਇਆ ਜਾ ਰਿਹਾ, ਉਹਦੇ ਵਿੱਚ ਵੀ ਅਸੀਂ ਪਲਾਨ ਕਰ ਰਹੇ ਹਾਂ ਕਿ ਬਹੁਤ ਅੱਛੇ ਢੰਗ ਨਾਲ ਉਸ ਨੂੰ ਵੀ ਅਸੀਂ ਸੈਲੀਬ੍ਰੇਟ ਕਰੀਏ।
ਸੁਰੱਖਿਆ ਦੀ ਗੱਲ ਸਰ, ਸੁਰੱਖਿਆ ਦੀ ਗੱਲ ਕੀਤੀ ਜਾਵੇ, ਬਾਹਰੋਂ ਬੰਦੇ ਆ ਰਹੇ।
ਕੀ ਸੰਦੇਸ਼ ਦੇਣਾ ਚਾਹੋਗੇ, ਜਿਸ ਤਰ੍ਹਾਂ ਮਤਲਬ ਕਿ ਹਰ ਤਿਉਹਾਰ ਤੁਸੀਂ ਮਨਾਉਂਦੇ ਹੋ, ਕਈ ਲੋਕ ਦਿਲ 'ਚ ਵੀ ਰੱਖਦੇ ਨੇ, ਕੀ ਸੰਦੇਸ਼ ਦੇਣਾ ਚਾਹੋਗੇ ਇਹੋ ਜਿਹੇ ਲੋਕਾਂ ਨੂੰ?
ਮੈਂ ਇਹੀ ਅਪੀਲ ਕਰਾਂਗਾ ਕਿ ਜਿਹੜੇ ਸਕੂਲ ਹੁੰਦੇ ਆ, ਮੰਦਰ ਗੁਰਦੁਆਰਿਆਂ ਵਾਂਗ ਹੁੰਦੇ ਆ। ਇੱਥੇ ਇਹ ਨੌਲੇਜ ਦਾ ਭੰਡਾਰ ਨੇ, ਇੱਥੋਂ ਹਰ ਬੱਚੇ ਨੂੰ ਕੁਝ ਸਿੱਖ ਕੇ ਜਾਣਾ ਔਰ ਇਸ ਤਰ੍ਹਾਂ ਦੀਆਂ ਐਕਟੀਵਿਟੀਜ਼ ਜੇ ਸੁਸਾਇਟੀ 'ਚ ਹੋਣਗੀਆਂ ਤਾਂ ਡੈਫੀਨੇਟਲੀ ਬੱਚੇ ਜਿਹੜੇ ਅੱਜ ਕੱਲ੍ਹ ਡਿਸਟਰੈਕਟ ਹੋ ਰਹੇ ਨੇ ਜਾਂ ਸੋਸ਼ਲ ਮੀਡੀਆ ਪ੍ਰਤੀ ਜਾਂ ਹੋਰ ਕੁਰੀਤੀਆਂ ਪ੍ਰਤੀ, ਉਹਨੂੰ ਛੱਡ ਕੇ ਜਦੋਂ ਇਹੋ ਜਿਹੀ ਐਕਟੀਵਿਟੀਜ਼ ਪਾਰਟਿਸਿਪੇਟ ਕਰਦੇ ਆ ਤਾਂ ਕੁਝ ਅੱਛਾ ਸਿੱਖਦੇ ਆ ਔਰ ਉਹ ਮੋਰਲੀ ਰਿਚ ਹੁੰਦੇ ਆ ਔਰ ਉਹਨਾਂ ਦਾ ਆਪਣਾ ਜਿਹੜਾ ਆਈਕਿਊ ਹੈ ਉਹ ਵੀ ਸ਼ਾਰਪ ਹੁੰਦਾ। ਔਰ ਜਿਵੇਂ ਕਿ ਇੰਨੇ ਇੰਨੇ ਆਈਏਐਸ, ਆਈਪੀਐਸ ਗੈਸਟ ਆਏ ਸਾਡੇ ਇੱਥੇ ਔਰ ਪੋਲੀਟੀਸ਼ੀਅਨਸ ਆਏ, ਉਹਨਾਂ ਨੂੰ ਦੇਖ ਕੇ ਆਪਣਾ ਰੋਲ ਮਾਡਲ ਬਣਾਉਂਦੇ ਔਰ ਉਹਨਾਂ ਨੂੰ ਫੋਲੋ ਕਰਦੇ ਆ, ਉਹਨਾਂ ਵਾਂਗ ਪੜ੍ਹਨਾ ਚਾਹੁੰਦੇ ਆ, ਕੁਝ ਬਣਨਾ ਚਾਹੁੰਦੇ ਆ। ਜਦੋਂ ਬੱਚਾ ਕੁਝ ਵਿਟਨੈਸ ਕਰੇਗਾ, ਦੇਖੇਗਾ, ਤਾਂ ਆਬਵੀਅਸਲੀ ਆਪਣੀ ਲਾਈਫ 'ਚ ਅਮਲ ਵੀ ਕਰੇਗਾ। ਬੱਚੇ ਚਿਕਨੀ ਮਿੱਟੀ ਹੁੰਦੇ ਆ ਔਰ ਅੱਛੀ ਸ਼ੇਪ ਲੈ ਲੈਂਦੇ ਆ। ਜੇ ਐਡਮਿਨਿਸਟ੍ਰੇਸ਼ਨ ਚਾਹੇ, ਸਕੂਲ ਮੈਨੇਜਮੈਂਟ ਚਾਹੇ, ਸਮਾਜ ਚਾਹੇ, ਤਾਂ ਇਹਨਾਂ ਬੱਚਿਆਂ ਨੂੰ ਇੱਕ ਅੱਛੀ ਸ਼ੇਪ ਦਿੱਤੀ ਜਾ ਸਕਦੀ ਹੈ।
ਠੀਕ ਹੈ,
thank you.
Thank you, thank you.